ਹਾਂਜੀ, ਲਓ ਜੀ, ਅੱਜ ਧੁੱਪ ਨਿਕਲੀ ਸੀ, ਮੈਂ ਕਿਹਾ ਜਾਨਵਰਾਂ ਨੂੰ ਬਾਹਰ ਕੱਢ ਕੇ ਧੁੱਪ ਲਵਾ ਦਈਏ। ਆਹ ਦੇਖ ਲਓ ਜੀ, ਇਹ 2021 ਦੇ ਆਪਣੇ ਉੱਡਣਗੇ। ਆਹ ਦੇਖੋ ਜੀ, ਮੇਰਾ ਬੱਚਾ ਬਹੁਤ ਸੋਹਣਾ ਉੱਡਦਾ, ਪੂਰੀ ਟੌਪ ਦੀ ਬਲੱਡ ਲਾਈਨ ਚੋਂ ਹੈ ਜੀ। ਆਹ ਖੜੇ ਸਾਰੇ। ਅੱਜ ਪਹਿਲੇ ਦਿਨ ਵਾਹਵਾ ਟਾਈਮ ਬਾਅਦ ਕੱਢੇ ਕਰਕੇ ਇੱਦਾਂ ਕਰ ਰਹੇ ਜੀ। ਆਹ ਦੇਖੋ ਜੀ, ਆਪਣਾ ਨਿਆਣਿਆਂ ਚੋਂ ਆ। ਦੇਖੋ ਇਹਦੀ ਅੱਖ, ਦੇਖੋ ਇਹਦੀ ਖੜਮ। ਆਹ ਕਬੂਤਰ ਜੀ ਆਪਣਾ, ਦੇਖੋ ਪੱਠਾ। ਦੇਖੋ ਜੀ ਸਟਾਈਲ ਖੜਨ ਦਾ। ਕਿੱਦਾਂ ਲੱਗਿਆ ਜੀ ਦੱਸਿਓ। ਇਹ 2021 ਦੇ ਪੱਠੇ ਆਪਾਂ ਉਡਾਉਣੇ ਆ।